ਬਹੁਤ ਹੀ ਸਤਿਕਾਰਯੋਗ ਮੇਰੇ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਜੀ ਦੀ। ਅਤੇ ਆਓ ਆਪਾਂ ਸਭ ਰਲ ਕੇ ਇੱਕ ਪ੍ਰਾਰਥਨਾ ਦੇ ਵਿੱਚ ਜਾਵਾਂਗੇ। ਸਰਵ ਸ਼ਕਤੀਮਾਨ ਪ੍ਰਭੂ ਜੀ, ਅਸੀਂ ਤੁਹਾਡੀ ਹਜ਼ੂਰੀ ਵਿੱਚ ਝੁਕਦੇ ਹਾਂ। ਮੇਰੇ ਪਰਮੇਸ਼ਰ ਯਹੋਵਾ, ਮੈਨੂੰ ਚੰਗਾ ਕਰਨ ਵਾਲੇ ਮੇਰੇ ਪਰਮੇਸ਼ਰ ਪ੍ਰਭੂ, ਪ੍ਰਾਰਥਨਾ ਕਰਦੇ ਹਾਂ, ਜਿਹੜੇ ਬਿਮਾਰ ਤੇ ਬੇਸਹਾਰਾ ਲੋਕ ਤੁਹਾਡੀ ਹਜ਼ੂਰੀ ਵਿੱਚ ਪੁਕਾਰ ਰਹੇ ਨੇ, ਉਹਨਾਂ ਤੇ ਰਹਿਮ ਕਰੋ। ਆਪਣੇ ਵੱਡੇ ਹੱਥ ਨਾਲ ਉਹਨਾਂ ਨੂੰ ਛੂਹ ਲਓ ਪ੍ਰਭੂ ਜੀ। ਪ੍ਰਭੂ, ਤੁਹਾਡੇ ਕੋੜੇ ਖਾਣ ਨਾਲ ਉਹ ਸ਼ਿਫਾ ਨੂੰ ਪਾ ਲੈਣ, ਤੁਹਾਡੇ ਲਹੂ ਬਹਾਉਣ ਦੇ ਵਸੀਲੇ ਨਾਲ ਉਹ ਚੰਗੇ ਕੀਤੇ ਜਾਣ ਪ੍ਰਭੂ ਜੀ। ਪਿਤਾ ਪਰਮੇਸ਼ਰ ਜੀ, ਸਾਤੋਂ ਜਾਣੇ ਅਣਜਾਣੇ ਵਿੱਚ ਬਹੁਤ ਸਾਰੇ ਗੁਨਾਹ ਹੋ ਜਾਂਦੇ ਨੇ। ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਸਾਡੇ ਗੁਨਾਹ ਸਾਨੂੰ ਮਾਫ ਕਰ ਦਿਓ, ਸਾਡੇ ਪਾਪ ਸਾਨੂੰ ਮਾਫ ਕਰ ਦਿਓ ਪ੍ਰਭੂ ਜੀ। ਪ੍ਰਭੂ ਜੀ, ਤੁਸੀਂ ਪਿਆਰ ਕਰਨ ਵਾਲੇ ਪਰਮੇਸ਼ਰ ਹੋ, ਤੁਸੀਂ ਰਹਿਮ ਕਰਨ ਵਾਲੇ ਪਰਮੇਸ਼ਰ ਹੋ। ਪ੍ਰਭੂ, ਜਿਹੜਾ ਆਪਣੇ ਗੁਨਾਹਾਂ ਨੂੰ ਕਬੂਲ ਕਰਦਾ, ਤੁਸੀਂ ਉਸ ਦੇ ਗੁਨਾਹ ਮਾਫ ਕਰ ਦਿੰਦੇ ਹੋ। ਸਾਡੇ ਉੱਤੇ ਰਹਿਮ ਕਰੋ ਪ੍ਰਭੂ ਜੀ, ਸਾਡੇ ਪਾਪ ਸਾਨੂੰ ਮਾਫ ਕਰ ਦਿਓ। ਪਿਤਾ ਪਰਮੇਸ਼ਰ ਜੀ, ਤੁਸੀਂ ਪਾਪ ਨੂੰ ਨਹੀਂ ਪਰ ਪਾਪੀ ਨੂੰ ਪਿਆਰ ਕਰਨ ਵਾਲੇ ਪ੍ਰਭੂ ਹੋ, ਕਿਉਂਕਿ ਤੁਸੀਂ ਉਸ ਨੂੰ ਬਚਾਉਣਾ ਚਾਹੁੰਦੇ ਹੋ। ਪ੍ਰਭੂ, ਅਜੇ ਬਹੁਤ ਸਾਰੇ ਲੋਕਾਂ ਨੂੰ ਤੁਹਾਡੀ ਜ਼ਰੂਰਤ ਆ। ਪ੍ਰਭੂ ਜੀ, ਅੱਜ ਜਿੰਨੇ ਵੀ ਲੋਕ ਇਸ ਆਵਾਜ਼ ਨੂੰ ਸੁਣ ਰਹੇ ਨੇ, ਬੇਸ਼ੱਕ ਉਹ ਆਪਣੇ ਘਰਾਂ 'ਚ ਨੇ, ਅੱਜ ਵੱਡੀ ਆਜ਼ਾਦੀ ਨੂੰ ਪ੍ਰਾਪਤ ਕਰਨਗੇ ਮੇਰੇ ਪ੍ਰਭੂ ਜੀ। ਅੱਜ ਹੀਲ ਹੋ ਜਾਣ ਮੇਰੇ ਪ੍ਰਭੂ ਜੀ। ਪਿਤਾ, ਅੱਜ ਇਹਨਾਂ ਲੋਕਾਂ ਦੇ ਜੀਵਨ ਬਦਲ ਜਾਣ, ਅੱਜ ਇਹਨਾਂ ਲੋਕਾਂ ਦੇ ਹਾਲਾਤ ਬਦਲ ਜਾਣ ਮੇਰੇ ਪ੍ਰਭੂ ਜੀ। ਪ੍ਰਭੂ ਜੀ, ਅੱਜ ਇਹ ਮੰਜੀ ਚੁੱਕ ਕੇ ਤੁਰਨ ਵਾਲੇ ਹੋ ਜਾਣ। ਅੱਜ ਇਹਨਾਂ ਦੀ ਬਿਮਾਰੀ ਚਲੀ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਅੱਜ ਇਹਨਾਂ ਦੇ ਬਿਸਤਰੇ ਗੋਲ ਹੋ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਮੇਰੇ ਜਿਉਂਦੇ ਪਿਤਾ, ਉਹ ਰੋਗ ਜਿਹੜੇ ਸਾਲਾਂ ਬੱਧੀ ਲੋਕਾਂ ਨੂੰ ਸਤਾਉਂਦੇ ਨੇ, ਉਹ ਰੋਗ ਜਿਨ੍ਹਾਂ ਨੇ ਇਹਨਾਂ ਨੂੰ ਜਕੜਿਆ ਹੋਇਆ, ਪਿਤਾ, ਤੁਹਾਡੇ ਸਵਰਗਦੂਤ ਇਹਨਾਂ ਰੋਗਾਂ ਦੀਆਂ ਰੱਸੀਆਂ ਨੂੰ ਕੱਟਦੇ ਹੋਏ ਨਜ਼ਰ ਆ ਰਹੇ ਨੇ ਅਤੇ ਹਰ ਇੱਕ ਬੈਰੀ ਦੀ ਤਾਕਤ ਨੂੰ ਸੁੱਕੀਆਂ ਥਾਵਾਂ ਵਿੱਚ ਜਾਣ ਦਾ ਹੁਕਮ ਦਿੰਦੇ ਆ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਪ੍ਰਭੂ ਜੀ, ਅੱਜ ਜਿਹੜਾ ਵੀ ਤੁਹਾਡੀ ਇਸ ਆਵਾਜ਼ ਨੂੰ ਸੁਣ ਰਿਹਾ, ਉਹਦੇ ਸਾਰੇ ਬੰਧਨ ਟੁੱਟ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਪ੍ਰਭੂ ਜੀ, ਗਿਆਨ ਤੋਂ ਬਿਨਾਂ ਤੁਹਾਡੀ ਪਰਜਾ ਨਾਸ਼ ਹੋ ਰਹੀ ਹੈ। ਆਪਣੇ ਲੋਕਾਂ ਨੂੰ ਗਿਆਨ ਦਾ, ਬੁੱਧ ਦਾ, ਸਮਝ ਦਾ ਆਤਮਾ ਦਿਓ ਪ੍ਰਭੂ ਜੀ, ਤਾਂ ਕਿ ਤੁਹਾਡੇ ਲੋਕ ਨਾਸ਼ ਹੋਣ ਤੋਂ ਬਚ ਜਾਣ ਪ੍ਰਭੂ ਜੀ। ਬੈਰੀ ਨੇ ਇਹਨਾਂ ਦੀਆਂ ਸੋਚਾਂ ਤੇ ਜਿਹੜਾ ਕਬਜ਼ਾ ਕੀਤਾ, ਅੱਜ ਟੁੱਟ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਬਿਮਾਰੀ ਵਾਲਾ ਆਤਮਾ ਉਸ ਉੱਤੇ ਪਿਤਾ ਪਰਮੇਸ਼ਰ ਜੀ, ਅਸੀਂ ਤੁਹਾਡੀ ਰੂਹ ਦੀ ਅੱਗ ਨੂੰ ਮੰਗਦੇ ਹਾਂ। ਪ੍ਰਭੂ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ ਯਿਸੂ ਮਸੀਹ ਦੇ ਨਾਮ ਵਿੱਚ।
ਕਮਜ਼ੋਰੀ ਜਲ ਜਾਏ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ, ਬਿਮਾਰੀਆਂ ਜਲ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ। ਪ੍ਰਭੂ ਜੀ, ਅਸੀਂ ਤੁਹਾਡੀ ਰੂਹ ਦੀ ਅੱਗ ਨਾਲ ਭਰ ਜਾਈਏ। ਪਿਤਾ ਪਰਮੇਸ਼ਰ ਜੀ, ਇਹਨਾਂ ਲੋਕਾਂ ਦੇ ਖਾਣ ਪੀਣ ਦਾ ਇੰਤਜ਼ਾਮ ਕਰ ਦਿਓ, ਇਹਨਾਂ ਦੇ ਸੋਰਸ ਆਫ ਇਨਕਮ ਦਾ ਇੰਤਜ਼ਾਮ ਕਰ ਦਿਓ, ਕਿਉਂਕਿ ਪਿਤਾ ਪਰਮੇਸ਼ਰ, ਤੁਸੀਂ ਇੰਤਜ਼ਾਮੀ ਪਿਤਾ ਪਰਮੇਸ਼ਰ ਹੋ, ਤੁਸੀਂ ਜਿਉਂਦੇ ਪਰਮੇਸ਼ਰ ਹੋ, ਤੁਸੀਂ ਕਰ ਸਕਦੇ ਹੋ ਪ੍ਰਭੂ ਜੀ। ਇਹਨਾਂ ਦੀਆਂ ਨੌਕਰੀਆਂ ਉੱਤੇ, ਇਹਨਾਂ ਦੇ ਬਿਜ਼ਨਸ ਉੱਤੇ ਆਪਣੀ ਕਿਰਪਾ ਨੂੰ ਕਰ ਦਿਓ ਪ੍ਰਭੂ ਜੀ। ਪ੍ਰਭੂ ਜੀ, ਆਪਣੇ ਲੋਕਾਂ ਤੇ ਆਪਣੀ ਵੱਡੀ ਰਹਿਮਤ ਨੂੰ ਕਰ ਦਿਓ। ਅਤੇ ਪਿਤਾ ਪਰਮੇਸ਼ਰ ਜੀ, ਅਸੀਂ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਤੇ ਜਲਾਲੀ ਨਾਮ ਵਿੱਚ ਮੰਗ ਲੈਂਦੇ ਹਾਂ। ਆਮੀਨ।